ਹਾਂਜੀ, ਤੁਸੀਂ ਦੇਖ ਸਕਦੇ ਹੋ ਬੱਲੇ ਬੱਲੇ ਫਾਰਮ ਤੇ ਪੂਰੀਆਂ ਰੌਣਕਾਂ ਲੱਗੀਆਂ ਐਨ ਪੂਰਾ, ਜਾਣੀ ਕਿਹਾ ਤੀ ਜਿਵੇਂ ਵੀ ਭਾਈ ਤੁਹਾਨੂੰ ਗਰਮ ਗਰਮ ਗੁੜ ਤੇ ਸ਼ੱਕਰ ਖਿਲਾਈ ਜਾਊ। ਬਾਈ ਜੀ ਦੇਖ ਲਓ ਹੈ, ਲੋਕ ਕਿੰਨੀ ਵੱਡੀ ਗਿਣਤੀ 'ਚ ਪਹੁੰਚੇ ਨੇ ਕਿ ਨਹੀਂ?
ਹਾਂਜੀ ਹਾਂਜੀ ਭਾਜੀ, ਨਜ਼ਾਰਾ ਦੇਖ ਰਹੇ ਸਾਰੇ ਜਣੇ, ਗੁੜ ਬਣਾ ਰਹੇ ਆ ਤੇ ਹਾਲੇ ਆਪਾਂ ਪਹਿਲੀ ਵਾਰੀ ਬਣਾਇਆ, ਕੋਈ ਨਹੀਂ, ਹੌਲੀ ਹੌਲੀ ਸੈੱਟ ਆ ਜਾਊਗਾ ਆਪਾਂ ਨੂੰ, ਹੌਲੀ ਸੈੱਟ ਆ ਜਾਊਗਾ।
ਹੈਂ? ਹਾਂ, ਹੌਲੀ ਸੈੱਟ ਆ ਜਾਊਗਾ। ਲੋਕਾਂ ਨੇ ਕਮੈਂਟ ਬਹੁਤ ਕੀਤੇ ਪਹਿਲਾਂ ਵੀ ਕੜਾਹਾ ਮਾਂਜਣ ਵਾਲਾ ਇਹ, ਉਹ ਤਾਂ ਬਾਈ ਆਪਾਂ ਦਿਖਾਇਆ ਸੀ ਕੜਾਹਾ ਧੋ ਕੇ ਐਨ ਪੂਰਾ ਘੈਂਟ ਗੁੜ ਤਿਆਰ ਕੀਤਾ ਕਿ ਨਹੀਂ?
ਨਹੀਂ, ਬਾਅਦ ਦੇ ਵਿੱਚ ਆਪਾਂ ਸਭ ਕੁਝ ਕੜਾਹ ਕੜੂਹ ਧੋ ਕੇ ਐਨ ਚੰਗੀ ਤਰ੍ਹਾਂ ਸਟਾਰਟ ਕੀਤਾ ਹੋਇਆ।
ਹੈਨਾ, ਉਹਦਾ ਇੱਕ ਆਪਾਂ ਡੈਮੋ ਕਰਦੇ ਸੀ।
ਨਹੀਂ, ਉਹ ਤਾਂ ਡੈਮੋ ਕਰਦੇ, ਉਹ ਤਾਂ ਪਹਿਲਾਂ ਤਾਂ ਜਦੋਂ ਲਿਆਂਦਾ ਸੀ ਉਦੋਂ ਤਾਂ ਗੰਦਾ ਹੀ ਸੀਗਾ ਜੀ ਉਹ।
ਹਾਂ ਹਾਂ, ਇੱਕ ਗੱਲ ਹੋਰ ਆ ਬਾਈ, ਇਹ ਚੀਜ਼ ਦੀ ਮੇਰੇ ਹਿਸਾਬ ਨਾਲ ਲੋੜ ਸੀਗੀ।
ਤੇ ਹਾਂਜੀ,
ਦੇਖ ਲਓ ਕਿੰਨੇ ਲੋਕ ਦੇਖ ਰਹੇ ਨੇ ਹਨਾ, ਬੱਚਿਆਂ ਨੂੰ ਦਿਖਾ ਰਹੇ ਨੇ ਆਪਣੇ ਹਨਾ Canada ਵਾਲੇ ਵੀ ਕਿਵੇਂ ਬਣਦਾ ਸੀ ਹਨਾ।
ਦੇਖੋ ਜੀ, ਆਪਣਾ ਆਪਣਾ ਕਲਚਰ ਹੈ ਉਹ, ਜੋ ਦਿਖਾ ਰਹੇ ਆ, ਵਧੀਆ ਲੱਗਦਾ ਸਾਰਿਆਂ ਨੂੰ।
ਹੂੰ ਹੂੰ
ਲੋਕੀ ਪੁੱਛ ਪੁੱਛ ਰਹੇ ਆ ਆਪਣੇ ਕਦੋਂ ਨੂੰ ਗੁੜ ਆ, ਕਹਿੰਦੇ ਕਿੱਥੇ ਪੈਸੇ ਪੇ ਕਰੀਏ, ਕਿੱਦਾਂ ਦਿਸ ਦੈਟ ਸਭ ਕੁਛ।
ਹਾਂ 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 ਇਹ ਤਾਂ ਇੱਕ ਪ੍ਰਸ਼ਾਦ ਦੇ ਤੌਰ ਤੇ ਸਾਰੇ ਥੋੜਾ ਥੋੜਾ ਦੇ ਦੇਣਾ ਕਿ ਨਹੀਂ?
ਹਾਂਜੀ ਹਾਂਜੀ, ਕੌਲੀ 'ਚ ਕੌਲੀਆਂ 'ਚ ਪਾ ਕੇ ਦੇਵਾਂਗੇ ਜੀ। ਹਾਂਜੀ ਹਾਂਜੀ
ਕੌਲੀਆਂ 'ਚ ਪਾ ਕੇ ਦੇ ਦੇਣਾ। ਉਹ ਤੋਂ ਬਾਅਦ ਫਿਰ ਦੇਖੋ ਵੀ ਇਹ ਜਾਣੀ ਕਿਵੇਂ ਅੱਗੇ ਅੱਗੇ ਪ੍ਰੋਜੈਕਟ ਚਲਾਉਂਦੇ ਆਪਾਂ।
ਹਾਂਜੀ,
ਉਦੋਂ ਚੱਲੀਏ, ਆਜੋ ਮਾੜਾ ਦਿਖਾਈਏ ਜਾ ਕੇ, ਇੱਥੇ ਲੋਕਾਂ ਦੇ ਰਿਵਿਊ ਵੀ ਲਵਾਂਗੇ ਆਪਾਂ ਉਹਨਾਂ ਨੂੰ, ਮਤਲਬ ਖਾਣਾ ਤੋਂ ਹਲੇ ਵੀ ਕਿਵੇਂ ਲੱਗਿਆ, ਕੀ ਗੱਲ ਸਿਸਟਮ ਆ ਹਨਾ। ਤੇ ਇੱਧਰ ਚੱਲ ਰਿਹਾ ਗੰਨੇ ਦਾ ਰਸ ਆਪਣਾ ਉਵੇਂ ਹੀ ਫਿਰ ਹਨਾ, ਟਰੈਕਟਰ ਪਿੱਛੇ ਪਾ ਕੇ ਘਲਾੜੀ ਛੱਲੀ। ਕਿਵੇਂ ਇਹਦਾ ਰਿਸਪੌਂਸ ਕਿਵੇਂ ਰਿਹਾ? ਇਹਦਾ ਰਿਸਪੌਂਸ ਕਿਵੇਂ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਖ ਲਓ ਹੁਣ ਤੱਕ ਲਾਈਨਾਂ ਲੱਗੀਆਂ।
ਹਾਂ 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 ਹਾਂਜੀ, ਸਾਡੇ ਨਾਲ ਮੰਡ ਸਾਹਿਬ ਖੜੇ ਨੇ।
ਹਾਂਜੀ।
ਮੈਂ ਕਹਿੰਦਾ ਨਾ ਪੰਜਾਬ ਇਹ ਬਣਾਤਾ ਸਾਨੂੰ, ਚਾਹੇ ਗਾਲਾਂ ਕੱਢੀਆਂ ਦੇ ਲੱਖ ਭਈ ਐਂ ਕਰਤਾ ਐਂ ਕਰਤਾ, ਪਰ ਮੰਡ ਸਾਹਿਬ ਨੇ ਨਜ਼ਾਰਾ ਲਿਆਤਾ। ਇੱਧਰ ਦੇਖ ਲਓ ਘਲਾੜੀ ਚੱਲਦੀ ਆ, ਇੱਧਰ ਇਕੱਠ ਮੰਡ ਸਾਹਿਬ ਨਜ਼ਾਰਾ ਲੋਕ ਦੇਖ ਰਹੇ ਨੇ। ਖਾਣਾ ਤਾਂ ਦੂਰ ਦੀ ਗੱਲ ਆ, ਖੁਸ਼ਬੂ ਬਾਹਲੀ ਘੈਂਟ ਆਉਂਦੀ ਆ।
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਲੱਗਦਾ ਜਦ ਇੰਨੇ ਲੋਕ ਇਕੱਠੇ ਹੋਏ ਤੇ ਸਾਡਾ ਲੋਕਾਂ ਨੂੰ ਦਿਖਾਉਣ ਦਾ, ਬੱਚਿਆਂ ਨੂੰ ਵੀ ਗੁੜ ਕਿੱਦਾਂ ਬਣਦਾ, ਲੋਕ ਕਿੱਦਾਂ ਫਾਰਮਰ ਕਿੱਦਾਂ ਰਹਿੰਦੇ ਹੁੰਦੇ ਸੀ, ਵੀ ਫਾਰਮਿੰਗ ਲਾਈਫ ਕੀ ਹੁੰਦੀ ਹੈ, ਉਹ ਅਸੀਂ ਦਿਖਾਉਣ ਦਾ ਹੀ ਟਰਾਈ ਕਰਦੇ ਆ ਲੋਕਾਂ ਨੂੰ, ਵੀ ਆਪਣੇ ਛੋਟੇ ਬੱਚਿਆਂ ਨੂੰ ਪਤਾ ਲੱਗ ਜਾਵੇ ਵੀ ਇੰਡੀਆ 'ਚ ਆਪਾਂ ਫਾਰਮਿੰਗ ਕਿੱਦਾਂ ਕਰਦੇ ਸੀ।
ਹਾਂ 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 ਹੂੰ ਠੀਕ ਹੈ ਜੀ। ਹੂੰ ਜਿਵੇਂ ਆਉਣ ਵਾਲੇ ਸਮੇਂ ਵਿੱਚ ਹੋਰ ਕੀ ਕੀ ਲੈ ਕੇ ਆਉਣਾ ਖਾਸ ਕੁਛ?
ਹੁਣ ਹਜੇ ਕੁਝ ਨਵਾਂ ਬਣਾਵਾਂਗੇ, ਹਜੇ ਤਾਂ ਪੱਕਾ ਨਹੀਂ ਪਤਾ, ਸਾਰੇ ਬੈਠ ਕੇ ਸੋਚਾਂਗੇ ਵੀ ਹੋਰ ਕੀ ਕਰੀਏ, ਪਰ ਬਿਲਕੁਲ ਇੰਡੀਆ ਵਰਗਾ ਫਾਰਮ ਬਣਾਉਣ ਦੀ ਟਰਾਈ ਕਰਾਂਗੇ।
ਠੀਕ ਹੈ, ਠੀਕ ਹੈ ਠੀਕ ਹੈ। ਹੂੰ ਇਹ ਜਾਣੀ ਹੁਣ ਆਪਣਾ ਪਹਿਲਾ ਅੱਜ ਆਪਾਂ ਤਿਆਰ ਕਰਤਾ ਹਨਾ, ਇਹ ਆਪਾਂ ਲੋਕਾਂ ਨੂੰ ਛਕਾਵਾਂਗੇ, ਥੋੜਾ ਖਿਲਾਵਾਂਗੇ ਹਨਾ।
ਹਾਂਜੀ ਹਾਂਜੀ, ਬਿਲਕੁਲ, ਇਹ ਲੋਕਾਂ ਨੂੰ ਛਕਾਵਾਂਗੇ, ਥੋੜਾ ਥੋੜਾ ਟੇਸਟ ਟੇਸਟ ਵਾਂਗੂ ਹੀ ਕਰਨਗੇ ਲੋਕ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਜੀ, thank you.
ਹਾਂਜੀ।
Balle Balle farm ਦੇ ਉੱਪਰ ਵੀਰੇ ਅੱਜ ਪਹੁੰਚੇ ਹੋ ਤੁਸੀਂ, ਕਿਵੇਂ ਲੱਗਿਆ ਪਹਿਲਾਂ ਦੱਸੋ?
ਮੈਂ ਵੀਰੇ ਬਸ ਥੋੜਾ ਟਾਈਮ ਪਹਿਲਾਂ ਆਇਆ ਸੀ, ਪਰ ਟੂ ਬੀ ਓਨੈਸਟ ਮਾਹੌਲ ਘੈਂਟ ਆ ਪੂਰਾ, ਮਤਲਬ ਪੰਜਾਬ ਵਾਲੀ ਫੀਲਿੰਗ ਹੈਗੀ ਆ ਜੀ ਬਿਲਕੁਲ।
ਹਨਾ, ਪੰਜਾਬ ਵਾਲਾ ਮਾਹੌਲ ਪੂਰਾ ਹਨਾ। ਖਾਣਾ ਦਾਣਾ ਚਲੋ ਕੀ, ਕੀ ਖਾਸ ਲੱਗਿਆ ਅੱਜ, ਜਿਵੇਂ ਇਹਨਾਂ ਦੀ ਸਪੈਸ਼ਲ ਐਕਟੀਵਿਟੀ ਰੱਖੀ ਸੀ ਸੈਟਰਡੇ ਸੰਡੇ ਦੀ, ਕੁਝ ਕੀ ਵਧੀਆ ਲੱਗਿਆ ਤੁਹਾਨੂੰ, ਡਿਫਰੈਂਟ ਕੀ ਲੱਗਿਆ?
ਅਜੇ ਵੀਰੇ ਮੈਂ ਤਾਂ ਗੰਨੇ ਦਾ ਰਸ ਹੀ ਟਰਾਈ ਕਰਿਆ, ਬਹੁਤ ਘੈਂਟ ਆ।
ਹਾਂ ਹਾਂ,
ਬਾਕੀ ਅੰਦਰ ਹੁਣ ਖਾਣ ਪੀਣ ਚੱਲੇ ਆ, ਮੈਨੂੰ ਪਤਾ ਲੱਗਿਆ ਆਪਸ਼ਨਸ ਘੈਂਟ ਹੈਗੀਆਂ ਅੰਦਰ।
ਠੀਕ ਆ,
ਤੇ ਖੀਰ ਪੂੜੇ ਵੀ ਸੀਗੇ ਅੱਜ ਮੈਨੂੰ ਲੱਗਦਾ।
ਉਹ ਵੀ ਹੈਗੇ ਵੀਰੇ, ਹਾਂ ਉਹ ਖਿਲਾਉਣਾ ਤੁਹਾਨੂੰ ਹੁਣ।
ਹਾਂ, ਉਹ ਉਹ ਮੈਨੂੰ ਲੱਗਦਾ ਹੁਣ ਖਤਮ ਹੋ ਗਿਆ ਸੀ, ਪੁੱਛਿਆ ਸੀ, ਪਰ ਕੋਈ ਗੱਲ ਨਹੀਂ, ਹੁਣ ਨੈਕਸਟ ਟਾਈਮ ਸਹੀ।
ਅੱਛਾ ਠੀਕ ਹੈ ਵੀਰੇ, ਘਲਾੜੀ ਜਲਦੀ ਦੇਖੀ ਕਿ ਨਹੀਂ?
ਹਾਂ, ਉਹ ਦੇਖ ਲਈ ਜੀ, ਘੋੜੇ ਵੀ ਦੇਖ ਲਏ, ਪਿੱਛੇ ਜਿਹੜੇ ਆਪਣੇ ਮੁਰਗੇ ਬੱਕਰੀਆਂ, ਮਤਲਬ ਮਾਹੌਲ ਘੈਂਟ ਆ, ਬੱਚਿਆਂ ਲਈ ਬਹੁਤ ਘੈਂਟ ਆ।
ਠੀਕ ਹੈ, ਹੂੰ ਹਾਂ, ਤੁਸੀਂ ਵੀਰੇ ਦੇ ਦਿਓ ਕੋਈ ਰਿਵਿਊ ਮਾੜਾ ਜਿਹਾ, ਤੁਸੀਂ ਵੀ ਦੱਸ ਦਿਓ ਕਿੱਦਾਂ ਲੱਗਿਆ।
ਲਓ ਜੀ, ਮੈਂ ਤਾਂ ਆਇਆ ਸੀ ਘਲਾੜੀ ਦਾ ਗੁੜ ਖਾਣ, ਬਹੁਤ ਟੇਸਟੀ ਗੁੜ ਸੀਗਾ ਤੇ ਬਹੁਤ ਖੁਸ਼ੀ ਹੋਈ ਵੀ ਇੱਥੇ Canada 'ਚ ਪਹਿਲੀ ਵਾਰੀ ਗੁੜ ਖਾਧਾ।
ਹਾਂ ਹਾਂ। ਮੈਂ ਕੱਲ ਵੀਡੀਓ ਪਾਈ ਸੀ, ਮੈਂ ਕਿਹਾ ਵੀ ਭਾਈ ਪਹਿਲੀ ਵਾਰ ਘਲਾੜੀ ਚੱਲਣੀ ਆ Canada ਦੇ ਵਿੱਚ, ਤੇ ਬਹੁਤ ਲੋਕਾਂ ਨੇ ਰਿਵਿਊ, ਚਲੋ ਖਾਣਾ ਪੀਣਾ ਗੱਲ ਵੱਖਰੀ ਆ, ਲੋਕਾਂ ਨੇ ਆਪਣੇ ਬੱਚਿਆਂ ਨੂੰ ਦਿਖਾਇਆ ਵੀ ਇਦਾਂ ਗੁੜ ਬਣਦੇ, ਸਾਡੇ ਪੁਰਾਣੇ ਬਜ਼ੁਰਗ ਬਣਾਉਂਦੇ ਸੀ ਹਨਾ, ਇਹ ਚੀਜ਼ਾਂ ਵੀ ਸੋਹਣੀਆਂ ਨੇ।
ਹਾਂਜੀ ਹਾਂਜੀ ਹਾਂ ਹਾਂ
ਪਰ ਕਈ ਲੋਕ ਕਮੈਂਟ ਕਰ ਦਿੰਦੇ ਨੇ ਵੀ ਯਾਰ ਤੁਸੀਂ ਪੰਜਾਬ ਵਾਲਾ ਮਾਹੌਲ ਕਿਹੜਾ, Canada ਨੂੰ ਪੰਜਾਬ ਕਿਉਂ ਬਣਾਈ ਜਾਂਦੇ ਹੋ, ਉਹਦੇ ਬਾਰੇ ਕੁਝ।
ਹਾਂ, ਕੋਈ ਨਹੀਂ, ਚਲੋ। ਹਾਂ, ਜਦੋਂ ਪੰਜਾਬੀ ਆਪਾਂ ਪੰਜਾਬ ਤੋਂ ਆਏ, ਫਿਰ ਕੀ ਹੋ ਗਿਆ ਜੇ ਪੰਜਾਬ ਵੱਲ ਜਾਂਦੇ ਨਾ ਆਪਾਂ ਉੱਥੇ ਪੰਜਾਬ 'ਚ ਆ।
ਫਿਰ ਜੜ੍ਹਾਂ ਤਾਂ ਆਪਣੀਆਂ ਉਹੀ ਨੇ। ਹਾਂ
ਆਪਾਂ ਪੰਜਾਬੀ, ਆਪਾਂ ਕਿਹੜੇ ਗੋਰੇ ਜਾਂ ਕਾਲੇ ਇੱਦਾਂ ਮਿੱਕੇ ਆ।
ਹਾਂ ਹਾਂ ਹਾਂ
ਆਪਾਂ ਨੂੰ ਸਿਫਤ ਕਰਨੀ ਚਾਹੀਦੀ, ਆਪਾਂ ਨੂੰ ਪ੍ਰੇਜ਼ ਕਰਨੀ ਚਾਹੀਦੀ ਹੈ, ਤਾਂ ਹੀ ਤਾਂ ਹੀ ਹੋਰ ਵੀ ਅਗਾਂਹ ਤੋਂ ਅਗਾਂਹ ਇੰਪਰੂਵਮੈਂਟ ਆਉਣਗੀਆਂ, ਘਲਾੜੀਆਂ ਦੀ ਹੋਰ ਵੀ ਲਾਉਣ ਲਾਉਣਗੇ ਤੁਹਾਨੂੰ ਦੇਖ ਕੇ।
ਜੀ ਵੀਰੇ ਜੀ ਜੀ ਹਾਂ ਠੀਕ ਹੈ ਵੀਰੇ, Thank you ਵੀਰੇ, ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ।
ਕੱਲ ਨੂੰ ਵੀ ਸੰਡੇ ਆ ਜੀ, ਕੱਲ ਨੂੰ ਵੀ ਇਦਾਂ ਹੀ ਗੰਨੇ ਦਾ ਰਸ, ਖੀਰ ਪੂੜੇ, ਭੁੰਨੀਆਂ ਹੋਈਆਂ ਛੱਲੀਆਂ ਤੇ ਉਧਰ ਘਲਾੜੀ ਵੀ ਚੱਲੂਗੀ ਉਦਾਂ ਹੀ, ਠੀਕ ਆ। ਤੁਸੀਂ ਦੇਖਣਾ, ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ। ਆ ਜਾਓ ਬੱਲੇ ਬੱਲੇ ਹੈਰੀਟੇਜ ਫਾਰਮ ਕੈਲਡਨ ਵਿਖੇ। Thank you.